ਮਹਾਰਾਜ ਦਾ ਇੱਕ ਬਚਨ ਹੈ ਨਾ, ਅਮਲ ਸਰਾਨੋ ਲੇਖਾ ਦੇਣਾ ਆਏ ਕਠਨ ਦੂਤ ਜਮ ਲੈਣਾ, ਕਿਆ ਤੈ ਖਟਿਆ ਕਹਾਂ ਗਵਾਇਆ, ਚਲੋ ਸ਼ਤਾਬ ਦੀਵਾਨ ਬੁਲਾਇਆ। ਹੁਣ ਉੱਥੇ ਫਿਰ ਬੰਦੇ ਨੂੰ ਮੌਤ ਸਾਹਮਣੇ ਆਉਂਦੀ, ਕਹਿੰਦੇ ਕਰੂੰ ਅਰਦਾਸ ਗਾਵ ਕਿਛ ਬਾਕੀ। ਮੌਤ ਸਾਹਮਣੇ ਵੀ ਕਹਿੰਦਾ ਮੈਂ ਬੇਨਤੀ ਕਰਨਾ ਮੌਤ ਨੂੰ ਕਿ ਅਜੇ ਕੁਝ ਪਿੰਡਾਂ 'ਚ ਮੈਂ ਪੈਸੇ ਲੈਣੇ ਆ। ਗਾਵ ਕਿਛ ਬਾਕੀ, ਕਈ ਪਿੰਡ ਰਹਿੰਦੇ ਨੇ ਜਿੱਥੋਂ ਮੈਂ ਪੈਸੇ ਲੈਣੇ ਨੇ। ਸ਼ਾਹੂਕਾਰ ਨੂੰ ਮੌਤ ਆਈ ਨਾ, ਵਿਆਜ ਲੈਂਦਾ ਸੀ। ਕਰੂੰ ਅਰਦਾਸ ਗਾਵ ਕਿਛ ਬਾਕੀ। ਉਹਨਾਂ ਕਿਹਾ ਕੰਮ ਛੱਡ ਤੂੰ ਚਾਰ ਮਹੀਨੇ ਪੰਜ ਮਹੀਨੇ ਕਹਿੰਦਾ ਅੱਗੇ ਲੱਗ। ਕਹਿੰਦਾ ਫਿਰ ਇੱਕ ਕੰਮ ਕਰੋ, ਅੱਜ ਦੀ ਰਾਤ ਹੀ ਦੇ ਦਿਓ, ਮੈਂ ਨਹੀਂ ਇਕੱਠੇ ਕਰ ਸਕਾਂ, ਨਿਆਣਿਆਂ ਨੂੰ ਤੇ ਵਹੀ ਦੇ ਜਾ। ਫਿਰ ਜਦੋਂ ਮੌਤ ਨੇ ਕਿਹਾ ਨਾ, ਤੇ ਬੰਦਾ ਬੜਾ ਸ਼ੈਤਾਨੀ ਵਰਤਦਾ, ਕਹਿੰਦਾ ਫਿਰ ਜਿੰਨੇ ਪੈਸੇ ਹੋਏ ਅੱਧੇ ਤੁਹਾਡੇ ਤੇ ਅੱਧੇ ਮੇਰੇ, ਇੱਕ ਰਾਤ ਦਿਓ। ਇਹ ਮਹਾਰਾਜ ਨੇ ਲਿਖਿਆ। ਬੰਦਾ ਸੱਚੀ ਮੁੱਚੀ ਮੈਂ ਨਾ ਉਦੋਂ ਸੋਚਣਾ, ਆਪਾਂ ਕਹਿੰਦੇ ਹਿੰਦੁਸਤਾਨ ਵਿੱਚ ਕਰਪਸ਼ਨ ਬੜੀ ਏ, ਇਹ ਉਦੋਂ ਵੀ ਸੀ। ਜੇ ਕਰਪਸ਼ਨ ਨਾ ਹੁੰਦੀ ਤੇ ਭਗਤ ਕਬੀਰ ਕਿਉਂ ਲਿਖਦਾ? ਇਹਦਾ ਮਤਲਬ ਉਦੋਂ ਵਰਤਾਰਾ ਇਹੀ ਸੀ, ਉਦੋਂ ਵੀ ਠੱਗੀ ਸੀ। ਕਰੋ ਅਰਦਾਸ ਗਾਵ ਕਿਛ ਬਾਕੀ, ਲਿਖੋ ਨਬੇਰ ਆਜ ਕੀ ਰਾਤੀ ਕਿਛ ਵੀ ਖਰਚ ਤੁਮਾਰਾ ਸਾਰੂ, ਤੈਨੂੰ ਵੀ ਖਰਚ ਪਾਣੀ ਦੇ ਦਿਆਂਗਾ। ਸੁਬਾ ਨਿਵਾਜ ਸਰਾਏ ਗੁਜ਼ਾਰੂ, ਸਵੇਰੇ ਤੇਰੇ ਨਾਲ ਚੱਲ ਪਾਂਗਾ। ਸੁਬਾ ਨਿਵਾਜ ਸਰਾਏ ਗੁਜ਼ਾਰੂ। ਮੈਂ ਫਿਰ ਬੇਨਤੀ ਕਰਾਂਗਾ, ਅਥਿੱਤਿਆ ਭਵਨੰ, ਜਿਸ ਭਵਨ ਵਿੱਚ ਤੂੰ ਰਹਿਣਾ ਬੰਦਿਆ, ਉਹ ਘਰ ਵੀ ਨਾਸ਼ਵੰਤ ਹੈ। ਤੇ ਨਾਸ਼ਵੰਤ ਤੇ ਆਪ ਹੀ ਹੋ ਗਿਆ, ਆਪ ਮਰੇ ਤੇ ਜਗ ਪਰਲੋ। ਮਹਾਰਾਜ ਕਹਿੰਦੇ ਨੇ ਫਿਰ ਸੁਣਿਓ, ਅਥਿੱਤਿਆ ਭਵਨੰ, ਤੇਰਾ ਘਰ ਵੀ ਟਿਕਾਣਾ ਨਾਸ਼ਵੰਤ ਹੈ। ਗਣੰਤ ਸੁਆਸਾ, ਗਣੰਤ ਗਿਣਦਾ ਪਿਆ ਹੈ, ਗਿਣਤੀ ਹੁੰਦੀ ਪਈ ਹੈ ਤੇਰੀ। ਸੁਆਸਾ, ਸੁਆਸਾ ਭਾਵੇਂ ਇੱਥੇ ਵਾਹ ਵਾਹ ਆਇਆ, ਅੱਜ ਅਸੀਂ ਕਾਫੀ ਵਿਚਾਰ ਕਰਦੇ ਰਹੇ, ਇਹਦਾ ਪਾਠ ਜਿਹੜਾ ਸਾਰਿਆਂ ਨੇ ਕੀਤਾ, ਸਵਾਸਾ ਨਹੀਂ ਕੀਤਾ, ਵਾਹ ਵਾਹ ਨਹੀਂ ਬੋਲਿਆ। ਪਰ ਸੱਚੀ ਗੱਲ ਜੇ ਅੱਜ ਵੀ ਸੋਚਿਆ ਵੀ ਇਹ ਕਿਉਂ ਆਮ ਤੌਰ ਤੇ ਜਿੱਥੇ ਵਾਹ ਵਾਹ ਲੱਗਾ ਉਹਨੂੰ ਐੜੇ ਦਾ ਰੂਪ ਦਿੱਤਾ ਜਾਂਦਾ ਹੈ ਨਾ, ਸੁਆਸਾ। ਹੁਣ ਜਿਵੇਂ ਅਸੀਂ ਪਾਠ ਕਰਨੇ ਆ ਤਵ ਪ੍ਰਸਾਦ, ਜਿੱਥੇ ਤੱਤਾ ਵਾਵਾ ਪੂਰਾ ਉਹ ਤੇ ਤਵ ਹੈ। ਤੇ ਕੁਝ ਵਿਦਵਾਨਾਂ ਦਾ ਮਤ ਹੈ ਜਿੱਥੇ ਤੱਤੇ ਦੇ ਪੈਰ ਵਿੱਚ ਵਾਵਾ ਉਹ ਤਵੈ ਹੈ। ਹਾਂਜੀ, ਤੱਤਾ ਔਂਕੜ ਇਸ ਤਰ੍ਹਾਂ ਹੋ ਗਿਆ ਨਾ, ਤਵੈ। ਹੁਣ ਇੱਥੇ ਸਤਿਗੁਰੂ ਜੀ ਬਚਨ ਕਰ ਰਹੇ ਆ ਕਿ ਭਾਈ ਸਿੱਖੋ, ਦੇਖੋ ਮਨੁੱਖ ਨੂੰ ਕਹਿੰਦੇ ਗਣੰਤ ਸਵਾਸਾ, ਜਿਹਨੂੰ ਆਪਾਂ ਸਾਹ ਕਹਿੰਦੇ ਆ। ਤੂੰ ਤੁਰਿਆ ਫਿਰਨਾ, ਤੇਰੇ ਸਾਹ ਗਿਣਦਾ ਪਿਆ ਕੌਣ? ਭਿਆਨ, ਭਿਆਨ, ਭਿਆਨ ਦਾ ਅਰਥ ਭਿਆਨਕ ਕੌਣ? ਧਰਮੰ, ਇੱਥੇ ਧਰਮ ਦਾ ਅਰਥ ਆ ਦੂਜਾ ਧਰਮ ਨਹੀਂ ਕਰਨਾ। ਧੌਲ ਧਰਮ ਦਇਆ ਕਾ ਪੂਤ, ਸਰਬ ਧਰਮ ਹੈ ਸ੍ਰੇਸ਼ਟ ਧਰਮ। ਇੱਥੇ ਗੁਰੂ ਗ੍ਰੰਥ ਸਾਹਿਬ ਵਿੱਚ ਬਹੁਤ ਥਾਵਾਂ ਤੇ ਧਰਮ ਦਾ ਲਫ਼ਜ਼ੀ ਅਰਥ ਜਿਹੜਾ ਧਰਮ ਰਾਜ ਵੀ ਆਇਆ ਹੈ। ਜਿਵੇਂ ਅਸੀਂ ਪੜ੍ਹਦੇ ਹਾਂ, ਨਾਨਕ ਜੀ ਉਪਾਏ ਕੈ ਲਿਖ ਨਾਵੈ ਧਰਮ ਬਹਾਲਿਆ, ਧਰਮਰਾਜ। ਇੱਥੇ ਮਹਾਰਾਜ ਕਹਿੰਦੇ ਨੇ ਤੂੰ ਤੁਰਿਆ ਫਿਰਨਾ ਤੇ ਜਿਹੜਾ ਧਰਮ ਰਾਜ ਹੈ ਉਹ ਉੱਤੇ ਨਿਗਰਾਨੀ ਰੱਖ ਰਿਹਾ, ਵੇਂਹਦਾ ਪਿਆ ਕਿੱਥੇ ਕਿੱਥੇ ਤੂੰ ਜਾ ਰਿਹਾ, ਤੇ ਨਾਲ ਨਾਲ ਉਹ ਸਾਹ ਗਿਣੀ ਜਾਂਦੇ ਵੀ ਅੱਜ ਇੰਨੇ ਮੁੱਕ ਗਏ, ਕੱਲ ਇੰਨੇ ਮੁੱਕ ਜਾਣੇ ਨੇ, ਅਗਲੇ ਮਹੀਨੇ ਇੱਕ ਇੰਨੇ, ਤੈਨੂੰ ਪਤਾ ਹੀ ਕੋਈ ਨਹੀਂ। ਜਿੱਦਣ ਤੇਰੇ ਸਾਹ ਮੁੱਕ ਗਏ ਤੇ ਜਿੱਥੇ ਸਮਾਂ ਆਇਆ ਉਹਨੇ ਤੈਨੂੰ ਉੱਥੋਂ ਪਕੜ ਕੇ ਨਾਲ ਲੈ ਜਾਣਾ, ਕਿਉਂਕਿ ਇੱਕ ਇੱਕ ਸਾਹ ਤੇਰਾ ਉਹ ਨਿਗਰਾਨੀ ਵਿੱਚ ਦੇਖ ਰਿਹਾ ਹੈ, ਆਪ ਗਿਣ ਰਿਹਾ ਹੈ। ਗਣਤ ਗਣੰਤ ਗਣੰਤ ਸਵਾਸਾ ਭਿਆਨ ਧਰਮੰਗ, ਜਿਹੜਾ ਭਿਆਨਕ ਹੈ, ਪਰ ਤੇਰਾ ਕੀ ਹਾਲ ਹੋਇਆ ਪਿਆ? ਪਤੰਤ, ਵੈਸੇ ਪਤੰਤ ਦਾ ਲਫ਼ਜ਼ੀ ਅਰਥ ਹੁੰਦਾ ਡਿੱਗਾ ਹੋਇਆ, ਡਿੱਗ ਪੈਣਾ। ਪਤੰਤ ਮੋਹ ਕੂਪ, ਮੈਂ ਇਸ ਤੇ ਵਿਸ਼ਰਾਮ ਲੱਗੇਗਾ। ਡਿੱਗਾ ਹੋਇਆ ਮੋਹ ਦੇ ਖੂਹ ਦੇ ਵਿੱਚ, ਤਮੇ ਦੇ ਖੂਹ ਵਿੱਚ ਡਿੱਗਾ ਹੈ ਬੰਦਾ। ਪਤੰਤ ਮੋਹ ਕੂਪ ਦੁਰਲਭਿਆ ਦੇਹੰ, ਆ ਦੇਹ ਬੜੀ ਦੁਰਲਭ ਹੈ, ਬੜੀ ਮੁਸ਼ਕਲ ਨਾਲ ਮਿਲੀ ਹੈ। ਮਹਾਰਾਜ ਕਹਿੰਦੇ ਤਤ ਆਸਰੰ ਨਾਨਕ, ਹਜ਼ੂਰ ਫਰਮਾਉਂਦੇ ਨੇ ਭਾਈ ਤਤ ਦਾ ਅਰਥ ਹੈ ਤਿੱਥੇ। ਵੈਸੇ ਤਤ ਦਾ ਅਰਥ ਵਾਹਿਗੁਰੂ ਜੀ ਵੀ ਹੈ, ਇੱਥੇ ਤਤ ਦਾ ਅਰਥ ਕਰਾਂਗੇ ਤਿੱਥੇ। ਜਦੋਂ ਤੇਰੇ ਸਰੀਰ ਨੇ ਸਾਥ ਨਹੀਂ ਦੇਣਾ, ਉੱਥੇ ਤੇਰਾ ਜਿਹੜਾ ਆਸਰਾ ਹੈ, ਆਸਰੰਗ ਦਾ ਅਰਥ ਹੈ ਆਸਰਾ, ਸਹਾਰਾ। ਧੰਨ ਗੁਰੂ ਪੰਚਮ ਪਾਤਸ਼ਾਹ ਕਹਿੰਦੇ ਨੇ ਉੱਥੇ ਤੇਰਾ ਸਿਰਫ ਇੱਕ ਆਸਰਾ ਹੈ। ਕੀ ਆਸਰਾ ਹੈ? ਗੋਬਿੰਦ, ਗੋਬਿੰਦ, ਗੋਬਿੰਦ। ਵਾਹ ਵਾਹ, ਕਿਆ ਬੰਦਿਆ ਤੂੰ ਸਮਝ ਜਾ ਓਏ। ਉੱਥੇ ਤੇਰਾ ਸਿਰਫ ਇੱਕ ਆਸਰਾ ਹੈ, ਸਰੀਰ ਤੇਰਾ ਰਹਿ ਗਿਆ, ਆਸਾਵਾਂ ਤੂੰ ਬਹੁਤ ਕੀਤੀਆਂ। ਮਹਾਰਾਜ ਕਹਿੰਦੇ ਨੇ ਗੋਬਿੰਦ, ਗੋਬਿੰਦ ਦਾ ਅਰਥ ਹੈ ਧਰਤੀ ਦਾ ਸਹਾਰਾ ਪਰਮੇਸ਼ਵਰ। ਗੋਬਿੰਦ, ਗੋਬਿੰਦ, ਗੋਬਿੰਦ ਤਿੰਨ ਵਾਰੀ। ਉਹ ਜਪ ਮਨ ਕਰਕੇ ਗੋਬਿੰਦ, ਜਪ ਕਰਮਾ ਕਰਕੇ ਗੋਬਿੰਦ, ਮਨ ਬਚ ਕਰਮ ਕਰਕੇ ਉਹਦੀ ਬੰਦਗੀ ਕਰ, ਤੇ ਜੇ ਬੰਦਗੀ ਕਰੇਗਾ ਫਿਰ ਕੀ ਮਿਲੇਗਾ? ਗੋਪਾਲ ਕਿਰਪਾ, ਫਿਰ ਤੈਨੂੰ ਵਾਹਿਗੁਰੂ ਜੀ ਦੀ ਕਿਰਪਾ ਮਿਲੇਗੀ। ਗੋਪਾਲ ਦਾ ਅਰਥ ਹੈ ਧਰਤੀ ਦੀ ਪਾਲਣਾ ਕਰਨ ਵਾਲਾ। ਇਹ ਜਿੰਨੇ ਕੁ ਮੈਨੂੰ ਅਰਥ ਸਮਝ ਪਏ ਮੈਂ ਓਨੇ ਕੀਤੇ ਆ, ਪਰ ਆਪਣਾ ਫਿਰ ਮੈਂ ਗੱਲ ਤੁਹਾਨੂੰ ਦੁਹਰਾਉਣ ਲੱਗਣਾ, ਆਪਣਾ ਮਕਸਦ ਬਿਲਕੁਲ ਕੰਨ ਰਸ ਨਹੀਂ। ਆਪਣਾ ਮਕਸਦ ਹੈ ਆਪਾਂ ਰਲ ਮਿਲ ਕੇ। ਹੁਣ ਭਾਈ ਸੰਤੋਖ ਸਿੰਘ ਨੇ ਜਦੋਂ ਗੁਰਪ੍ਰਤਾਪ ਸੂਰਜ ਲਿਖਿਆ ਨਾ ਜੀ, ਠੀਕ ਹੈ ਵੀ ਅਸੀਂ ਬਹੁਤ ਕੁਛ ਉਹਨੂੰ ਕਿਹਾ, ਇਹ ਮੈਨੂੰ ਵੀ ਪਤਾ ਹੈ, ਤੁਹਾਨੂੰ ਵੀ ਪਤਾ ਉਹਦੇ ਚ ਮਿਲਾਵਟ ਹੈ, ਪਰ ਮੈਂ ਇੱਕ ਤੁਹਾਨੂੰ ਬੇਨਤੀ ਕਰਾਂ, ਜਿੰਨੇ ਲੋਕ ਉਹਨੂੰ ਮਾੜਾ ਕਹਿੰਦੇ ਪਏ ਆ, ਸੱਚੀ ਜੇ ਕੋਈ ਵਿਦਵਾਨ ਮੈਨੂੰ ਦੱਸੋ ਜਿਹੜਾ ਭਾਈ ਸੰਤੋਖ ਸਿੰਘ ਤੋਂ ਪਾਸੇ ਹੋ ਕੇ ਇਤਿਹਾਸ ਨੂੰ ਖੋਜਦਾ ਹੋਵੇ।
ਉਦੋਂ ਪਹਿਲਾਂ ਮਹਿਮਾ ਪ੍ਰਕਾਸ਼ ਹੈ, ਮਹਿਮਾ ਪ੍ਰਕਾਸ਼ ਉਸ ਤੋਂ ਪਹਿਲਾਂ ਸੀ, ਪਰ ਇੰਨੀ ਡੀਟੇਲ 'ਚ ਜਿੰਨੀ ਵਿਸਤਾਰ ਨਾਲ ਭਾਈ ਸੰਤੋਖ ਸਿੰਘ ਨੇ ਦਿੱਤਾ ਨਾ ਜੀ, ਇੰਨੀ ਵਿਸਤਾਰ ਨਾਲ ਕੋਈ ਨਹੀਂ ਦੇ ਸਕਿਆ। ਉਹਨਾਂ ਨੇ ਲਿਖਦਿਆਂ ਇੱਕ ਗੱਲ ਕਹੀ, ਕਿਉਂਕਿ ਉਹ ਆਪ ਤਾਂ ਲਿਖਦੇ ਨਹੀਂ ਸਨ ਨਾ ਜੀ, ਜੋ ਦੱਸਿਆ ਜਾਂਦਾ ਉਹ ਆਪ ਨਹੀਂ ਸਨ ਲਿਖਦੇ। ਵੇਖੋ ਵਾਹਿਗੁਰੂ ਦੀ ਕਮਾਲ ਹੋ ਗਈ, ਕਈ ਵਾਰੀ ਬੰਦੇ ਕਵੀ ਪੋਇਟਰੀ ਲਿਖ ਦਿੰਦੇ ਨੇ ਪਰ ਉਹਨਾਂ ਕੋਲ ਗਾਉਣ ਵਾਲਾ ਗਲਾ ਨਹੀਂ ਹੁੰਦਾ, ਤਰੰਨਮ ਨਹੀਂ ਹੁੰਦਾ ਨਾ ਜੀ, ਉਹਨਾਂ ਕੋਲ ਸੁਰ ਨਹੀਂ ਹੁੰਦਾ, ਉਹ ਲਿਖ ਦਿੰਦੇ ਆ, ਉਹ ਛੰਦ ਵੀ ਲਿਖ ਦਿੰਦੇ ਆ। ਭਾਈ ਸੰਤੋਖ ਸਿੰਘ ਜੀ ਬਾਰੇ ਜੋ ਪੁਰਾਤਨ ਲਿਖਤਾਂ 'ਚ ਮਿਲਦਾ ਹੈ ਕਿ ਲਿਖਾਰੀ ਕੋਲ ਲਿਖਦੇ ਸਨ, ਉਹਨਾਂ ਖਫਣੀ ਟਾਈਪ ਜਿਹੜਾ ਹੁੰਦਾ ਚੋਲਾ ਛੋਟਾ ਪਾਇਆ ਹੁੰਦਾ ਸੀ, ਨਿੱਕੀ ਦਸਤਾਰ ਸਿਰ ਤੇ, ਐਸ ਹੱਥ ਵਿੱਚ ਕੜੇ ਸਨ ਪੰਜ ਛੇ, ਹਾਂਜੀ, ਐਸ ਹੱਥ ਵਿੱਚ ਲੱਕੜ ਦੀ ਨਿੱਕੀ ਜਿਹੀ ਫੱਟੀ ਪਕੜੀ ਹੁੰਦੀ ਸੀ। ਜਦੋਂ ਕਵਿਤਾ ਉਤਰਦੀ ਸੀ ਨਾ ਜੀ, ਉਦੋਂ ਉਸੇ ਛੰਦ ਵਿੱਚ ਗਾਉਂਦੇ ਸਨ ਜਿਸ ਛੰਦ ਵਿੱਚ ਕਵਿਤਾ ਆ ਰਹੀ ਹੈ। ਵੇਖੋ ਮੈਂ ਫਿਰ ਬੇਨਤੀ ਕਰਾਂ, ਲਿਖ ਕੇ ਗਾਉਣਾ ਵੱਖਰੀ ਹੋਰ ਗੱਲ ਹੈ। ਉਸ ਬੰਦੇ ਦਾ ਕਿੱਡਾ ਕੁ ਉਹਦਾ ਸ਼ਬਦ ਕੋਸ਼ ਇੰਨੇ ਕਮਾਲ ਦਾ, ਸੱਚੀ ਲਓ ਵਾਹਿਗੁਰੂ ਜੀ ਕਿਸੇ ਵਿਸ਼ੇ ਤੇ ਚੱਲਦਾ ਹੈ, ਜਿੰਨੇ ਸ਼ਬਦ ਉਹ ਲਿਆਉਂਦਾ ਉਹਦਾ ਸ਼ਬਦ ਦਾ ਪਾਰਾਵਾਰ ਹੀ ਕੋਈ ਨਹੀਂ। ਜੇ ਕਿਤੇ ਕੁਦਰਤ ਦੀ ਗੱਲ ਕਰਦਾ ਫੁੱਲਾਂ ਦੀ, ਤੇ ਅਸੀਂ ਕਦੀ ਸੁਣਿਆ ਵੀ ਨਹੀਂ ਜਿਹੜੇ ਫੁੱਲ ਉਹ ਗਿਣ ਦਿੰਦਾ। ਜੇ ਪਕਵਾਨ ਦੀ ਗੱਲ ਕਰਦੇ ਨੇ ਸਿਰੇ ਲਾ ਦਿੰਦੇ ਆ। ਮੇਰੇ ਕਹਿਣ ਤੋਂ ਮੁਰਾਦ ਉਹ ਫਿਰ ਨਾਲ ਉਹਨਾਂ ਗਾਉਣਾ ਕਰਨਾ, ਨਾਲ ਲਿਖਾਰੀਆਂ ਨੇ ਲਿਖੀ ਜਾਣਾ, ਤੇ ਜਿੰਨਾ ਲਿਖਦੇ ਸਨ ਸ਼ਾਮ ਨੂੰ ਕਥਾ ਕਰਦੇ ਸਨ। ਜਿੰਨਾ ਲਿਖਣਾ ਫਿਰ ਉਹਦੀ ਕਥਾ ਕਰਨੀ ਕਿ ਸੁਧਾਈ ਹੋ ਜਾਏ। ਫਿਰ ਕਥਾ ਸੁਣਨ ਤੋਂ ਬਾਅਦ ਉਹ ਵਿੱਚ ਲਿਖਦੇ ਨੇ, ਅੱਜ ਸਰੋਤਿਆਂ ਨੇ ਸਾਨੂੰ ਆਏ ਰਾਏ ਦਿੱਤੀ, ਗੁਣੀ ਸੱਜਣਾ ਨੇ, ਸੁਣਨ ਵਾਲਿਆਂ ਨੇ, ਅਸੀਂ ਇਹਦੇ ਵਿੱਚ ਸਵੇਰੇ ਤਬਦੀਲੀ ਕਰ ਦਿੱਤੀ। ਮੈਂ ਬੇਨਤੀ ਕਰਾਂਗਾ ਜਿਹੜੀ ਇਹ ਕਥਾ ਹੈ ਨਾ, ਇਹ ਸਿਰਫ ਮੇਰੇ ਤੇ ਨਿਰਭਰ ਨਹੀਂ, ਆਪਾਂ ਤੁਸੀਂ ਤੁਸੀਂ ਵੀ ਸੁਮੱਤ ਦੇਣੀ ਹੈ, ਕਿਉਂਕਿ ਬਾਣੀ ਮਹਿੰਗੀ ਹੈ। ਮੇਰੀ ਅਰਜ਼ ਹੈ, ਇੱਥੇ ਸਤਿਗੁਰਾਂ ਨੇ ਜਿਹੜੀ ਬਖਸ਼ਿਸ਼ ਕੀਤੀ, ਇੱਥੇ ਦੇਹ ਦਾ ਜ਼ਿਕਰ ਕੀਤਾ, ਪਹਿਲਾਂ ਮਾਤਾ ਪਿਤਾ ਦਾ, ਫਿਰ ਉਹਨਾਂ ਦੇ ਸਨੇਹ ਦਾ। ਹੁਣ ਕਹਿ ਦਿੱਤਾ ਜਿਹੜਾ ਤੂੰ ਦੇਹ ਨੂੰ ਵੀ ਪਿਆਰ ਕਰ ਰਿਹਾ ਨਾ, ਇਹ ਦੇਹ ਵੀ ਜਾਣ ਵਾਲੀ ਹੈ, ਇਹਨੂੰ ਬੁਢੇਪੇ ਨੇ ਖਾ ਲੈਣਾ, ਤੇ ਅਸਾਵਾਂ ਜਿਹੜੀਆਂ ਨੇ, ਤੇਰੀਆਂ ਇੱਛਾਵਾਂ ਜਿਹੜੀਆਂ ਨੇ, ਉਹ ਮੁੱਕਦੀਆਂ ਨਹੀਂ ਪਈਆਂ। ਥੋੜਾ ਜਿਹਾ ਉਹ ਬਾਣੀ ਵੱਲ ਚੱਲੀਏ। ਤਿੰਨ ਅਵਸਥਾ ਅਸੀਂ ਕਹਿੰਦੇ ਆ ਸਾਡੇ ਸਰੀਰ ਦੀਆਂ, ਬਾਲ, ਜਵਾਨੀ ਔਰ ਬਿਰਧ ਫੁਨ, ਤੀਨ ਅਵਸਥਾ ਜਾਨ। ਜੇ ਗੁਰਬਾਣੀ ਚ ਹੋਰ ਪਿਛਾਂ ਥੋੜਾ ਜਿਹਾ ਜਾਈਏ ਤੇ ਗੁਰੂ ਨਾਨਕ ਸਾਹਿਬ ਇੱਕ ਚੌਥੀ ਅਵਸਥਾ ਹੋਰ ਦੱਸਦੇ ਆ, ਉਹ ਬਚਪਨ ਤੋਂ ਪਹਿਲੀ ਮਾਂ ਦੇ ਪੇਟ ਵਾਲੀ। ਪਹਿਲਾ ਪਹਿਰਾ ਰੈਣ ਕੈ ਵਣਜਾਰਿਆ ਮਿੱਤਰਾ ਹੁਕਮ ਭਇਆ ਗਰਭਾਸ। ਉਹ ਜਨਮ ਤੋਂ ਪਹਿਲਾਂ ਦੀ ਹੈ ਕਿ ਜਦੋਂ ਜਨਮ ਨਹੀਂ ਹੋਇਆ, ਪਹਿਲੇ ਪਹਿਰ ਦੇ ਵਿੱਚ ਬੰਦਿਆ ਤੂੰ ਮਾਂ ਦੇ ਗਰਭ ਵਿੱਚ ਤੇਰਾ ਨਿਵਾਸ ਸੀ। ਪਹਿਲਾ ਪਹਿਰਾ ਰੈਣ ਕੈ ਬਣ ਜਾ। ਉਂਝ ਵੈਸੇ ਨਾ ਸੱਚੀ ਜੀ ਸ਼ੁਰੂਆਤ ਹੋਈ ਹੈ ਇਹ ਸ਼ਾਇਦ ਮੈਂ ਉਦਣ ਵੀ ਇੱਥੇ ਪਰਸੋਂ ਕਿਹਾ ਕਿ ਕੈਲਗਰੀ ਕਹਿ ਕੇ ਆਇਆ ਸਾਂ, ਜਿੰਨਾ ਅਸੀਂ ਸਾਰੇ ਗ੍ਰਸਤੀ ਹਾਂ, ਜਿੰਨਾ ਬੱਚੇ ਦੇ ਜਨਮ ਤੋਂ ਬਾਅਦ ਕਲਪਣਿਆ, ਹਾਏ ਡੁੱਬ ਗਿਆ, ਹਾਏ ਆ ਹੋ ਗਿਆ, ਜੇ ਕਿਤੇ ਨੌਂ ਮਹੀਨੇ ਮਾਂ ਪਿਓ ਬੰਦਗੀ ਤੇ ਲਾ ਦੇਣ, ਕਲਪਨਾ ਮੁੱਕ ਜਾਊਗੀ। ਕਿਉਂਕਿ ਜਦੋਂ ਉਦਰ ਵਿੱਚ ਗਏ, ਆਪਾਂ ਉਹਨੂੰ ਕੀ ਦਿੱਤਾ? ਆਪਾਂ ਤੇ ਅੱਖਾਂ ਨਾਲ ਆ ਫਿਲਮਾਂ ਦਿਖਾਈਆਂ, ਕੰਨਾਂ ਨਾਲ ਗਾਣੇ ਸੁਣਾਏ, ਹੈਂ, ਅੱਗੇ ਫੋਟੋਆਂ ਗਾਉਣ ਨੱਚਣ ਟੱਪਣ ਵਾਲਿਆਂ ਦੇ ਫੋਟੋਆਂ ਲਾ ਲਈਆਂ। ਹੁਣ ਕਈ ਸੱਜਣ ਕਹਿੰਦਾ ਫੋਟੋ ਦੀ ਪੂਜਾ ਨਹੀਂ ਹੋ ਪਿਆਰਿਓ। ਪੁਰਾਣੇ ਸੰਗੇ ਸਿੰਘ ਕਹਿੰਦੇ ਹੁੰਦੇ ਸਨ, ਜਿਸ ਘਰ ਵਿੱਚ ਮਾਤਾ ਦੇ ਉਦਰ ਵਿੱਚ ਬੱਚੇ ਦਾ ਨਿਵਾਸ ਹੈ, ਉਹਦੀਆਂ ਅੱਖਾਂ ਦੇ ਸਾਹਮਣੇ ਵੀ ਭਜਨੀਕ ਬੰਦਗੀ ਵਾਲਿਆਂ ਦੇ ਚਿੱਤਰ ਹੋਣੇ ਚਾਹੀਦੇ ਆ, ਕਿਉਂਕਿ ਸਾਰੀ ਚੀਜ਼ ਅੰਦਰ ਜਾਂਦੀ ਹੈ ਜੀ। ਤੇ ਦੂਜੀ ਗੱਲ, ਬੱਚੇ ਦੇ ਜਨਮ ਨਾਲ ਆਪ ਸਭ ਨੂੰ ਪਤਾ ਹੈ ਮਾਂ ਦੇ ਵੀ ਹਾਰਮੋਨ ਜਿਹੜੇ ਉਹ ਬਦਲਦੇ ਨੇ। ਸੱਚੀ ਗੱਲ, ਉਹ ਜਨਮ ਤੋਂ ਬਾਅਦ ਕਈ ਵਾਰੀ ਸਟ੍ਰੈਸ ਵੀ ਚਲੀ ਜਾਂਦੀ। ਕੱਲਾ ਬੱਚੇ ਦਾ ਜਨਮ ਨਹੀਂ ਹੁੰਦਾ, ਬੱਚੇ ਦੇ ਨਾਮ ਬੱਚੇ ਦੇ ਨਾਲ ਨਾਲ ਮਾਂ ਦਾ ਜਨਮ ਹੁੰਦਾ। ਤੇ ਨੌਂ ਮਹੀਨੇ ਦਸ ਮਹੀਨੇ ਕਿੰਨੇ ਕੁ ਨੇ ਜੀ? ਉਹ ਵਾਹਿਗੁਰੂ ਜੀ, ਸੱਚੀ ਮੁੱਚੀ ਜੇ ਅੱਜ ਤੀਕਰਾਂ ਨਹੀਂ, ਅੱਗੋਂ ਪਰਿਵਾਰ ਵਿੱਚ ਯਤਨ ਕਰੀਏ, ਕਿਉਂਕਿ ਇਹ ਵੀ ਚੰਗੇ ਭਾਗ ਹੋਣ ਤੇ ਤਾਂ ਕੋਈ ਤੁਰਦਾ, ਸਾਰਿਆਂ ਥੋੜਾ ਤੁਰ ਪੈਣਾ ਜੀ। ਜੇ ਬੰਦਾ ਬੰਦਗੀ ਕਰੇ। ਮੈਂ ਇੱਕ ਦਿਨ ਕਿਹਾ ਸੀ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜਾਂ ਗੁਰੂ ਗ੍ਰੰਥ ਸਾਹਿਬ, ਇੱਕ ਵਾਰੀ ਇੱਥੇ ਅਰਜ਼ ਕੀਤੀ, ਹੁਣ ਆਹ ਮਹਾਰਾਜ ਦਾ ਬਚਨ ਹੈ ਅਰਜੁਨ ਸਤਿਗੁਰੂ ਸੱਚੇ ਪਿਤਾ ਜੀ ਦਾ, ਸੱਚੇ ਪਾਤਸ਼ਾਹ ਜੀ ਦਾ, ਉਦਰੈ ਮਾਹਿ ਆਏ ਕੀਆ ਨਿਵਾਸ, ਅੱਗੇ ਹੈ ਮਾਤਾ ਕੈ ਮਨ ਬਹੁਤ ਵਿਗਾਸ। ਇਹ ਵਿਗਾਸ ਦਾ ਅਰਥ ਦੁਨਿਆਵੀ ਨਹੀਂ ਕਰਾਂਗੇ, ਇਹ ਉਹ ਵਿਗਾਸ ਹੈ ਜਿਹੜਾ ਨਾਮ ਵਿੱਚੋਂ ਪੈਦਾ ਹੋਇਆ। ਨਾਨਕ ਭਗਤਾਂ ਸਦਾ ਵਿਗਾਸ, ਸੁਣਿਆ ਦੁੱਖ ਪਾਪ ਕਾ ਨਾਸ। ਫਿਰ ਕੀ ਹੋਇਆ ਜੀ? ਜਦੋਂ ਮਾਂ ਦੇ ਉਦਰ ਵਿੱਚ ਰੂਹਾਨੀ ਵਿਗਾਸ ਸੀ, ਫਿਰ ਜਿੰਨੇ ਜਨਮ ਲਿਆ ਦੁਨੀਆਦਾਰ ਥੋੜਾ ਹੋਇਆ। ਜੰਮਿਆ ਪੂਤ ਭਗਤ ਗੋਬਿੰਦ ਕਾ, ਜੰਮਿਆ ਉਸ ਵਿਗਾਸ ਦੀ ਬਖਸ਼ਿਸ਼ ਨਾਲ। ਫਿਰ ਅਰਜ਼ ਹੈ ਮਹਾਰਾਜ ਜੀ ਨੇ ਬਚਨ ਨੇ ਕਿ ਅਸਲ 'ਚ ਸਾਡੀ ਸ਼ੁਰੂਆਤ, ਮੈਂ ਕਹਾਂਗਾ ਪਹਿਲਾ ਪਹਿਰ, ਉਹਦੇ ਵਿੱਚ ਕਿਤੇ ਦਵੱਲੀ ਕੰਮ ਹੋ ਜਾਏ ਤੇ ਬੜੇ ਸਿਰੇ ਲੱਗ ਜਾਏਗਾ। ਦਵੱਲੀ ਦਾ ਅਰਥ ਹੈ ਜੀਵ ਦੀ ਤਾਂ ਸੁਰਤ ਜੁੜੀ ਹੈ, ਕਿਉਂਕਿ ਰੂਹਾਨੀਅਤ ਕਹਿੰਦੀ ਹੈ ਕਿ ਨਾਮ ਤੋਂ ਬਿਨਾ ਉਹ ਜੀ ਨਹੀਂ ਸਕਦਾ, ਲਿਵ ਤੋਂ ਬਿਨਾ। ਠੀਕ ਹੈ, ਤੁਸੀਂ ਡਾਕਟਰ ਸਾਹਿਬ ਬੈਠੇ ਹੋਗੇ, ਤੁਸੀਂ ਕਹੋਗੇ ਜੀ ਮਸ਼ੀਨਾਂ ਵਿੱਚ ਤਾਂ ਕੁਝ ਆਉਂਦਾ ਹੀ ਨਹੀਂ, ਤੇ ਜ਼ੋਰ ਵੀ ਸਾਡਾ ਬੰਦਿਆਂ ਦਾ ਲੱਗਾ ਪਿਆ ਵੀ ਨਵੀਂ ਗੱਲ ਮਿਲੇ ਨੂੰ ਖੰਡਨ ਕਰੀਏ ਫਟਾਫਟ। ਬੰਦੇ ਦੀ ਬਿਰਤੀ ਤੇ ਬਹੁਤ ਨਿਰਭਰ ਕਰਦਾ ਹੈ। ਕਈ ਵਾਰੀ ਬੰਦੇ ਪੰਥ ਦਾ ਵਾਸਤਾ ਪਾਉਂਦੇ ਪਾਉਂਦੇ ਵੀ ਗ੍ਰੰਥ ਨੂੰ ਖੰਡਨ ਕਰੀ ਜਾਂਦੇ ਆ। ਉਹਨਾਂ ਦੀ ਨੀਅਤ ਕੀ ਹੈ? ਨੀਅਤ ਦੀ ਗੱਲ ਹੈ ਜੀ ਪਿਆਰਿਓ, ਬੰਦੇ ਦੀ ਅੰਦਰ ਦੀ ਨੀਅਤ ਕੀ ਹੈ। ਹੁਣ ਪਹਿਲਾ ਪਹਿਰ ਜਿਹੜਾ ਹੈ ਉੱਥੇ ਸਿਮਰਨ ਤੋਂ ਬਿਨਾਂ ਤਾਂ ਰਹਿ ਹੀ ਨਹੀਂ ਸਕਦਾ। ਪਹਿਲਾ ਪਹਿਰ ਹੈ ਰੈਣ ਕੈ ਵਣਜਾਰਿਆ ਮਿੱਤਰਾ ਹੁਕਮ ਭਇਆ ਗਰਭਾਸ। ਉਦੋਂ ਮਹਾਰਾਜ ਫਿਰ ਦੂਜਾ ਪਹਿਰ ਕਹਿੰਦੇ, ਦੂਜਾ ਪਹਿਰ ਹੈ ਰੈਣ ਕੈ ਵਣਜਾਰਿਆ ਮਿੱਤਰਾ ਵਿਸਰ ਗਿਆ ਧਿਆਨ।
ਤੀਸਰਾ ਪਹਿਰ ਆਇਆ, ਤੀਜਾ ਪਹਿਰ ਹੈ ਰੈਣ ਕੈ ਵਣਜਾਰਿਆ ਮਿੱਤਰਾ ਧਨ ਜੋਬਨ ਸਿਓ ਚਿੱਤ। ਤੇ ਜਿਹੜਾ ਜ਼ਿਕਰ ਹੁਣ ਗੁਰਦੇਵ ਕਰ ਰਿਹਾ, ਮਹਾਰਾਜ ਕਹਿੰਦੇ ਚੌਥਾ ਪਹਿਰ ਹੈ ਰੈਣ ਕੈ ਵਣਜਾਰਿਆ ਮਿੱਤਰਾ ਲਾਵੀ ਆਇਆ ਖੇਤ। ਆਪਾਂ ਸਿਰਫ ਇੱਕ ਇੱਕ ਤੁਕ ਲਈ। ਹੁਣ ਖੇਤ ਲਾਵੀ ਸਮਝਦੇ ਆਪਾਂ ਵੀ ਲਾਵੇ ਵਾਢੀ ਦਾ ਵੇਲਾ ਆ ਗਿਆ, ਹੁਣ ਵੱਢਣਾ। ਹੁਣ ਆ ਮੇਰਾ ਤੁਹਾਡਾ ਸਰੀਰ ਹੈ, ਅਸੀਂ ਜਿੰਨੇ ਬੈਠੇ ਹਾਂ, ਜਿਹੜੇ ਅਸੀਂ ਢਲ ਚੁੱਕੇ ਹਾਂ, ਪਚਵੰਜਾ ਲੰਘ ਚੁੱਕੇ ਹਾਂ, ਅਗਾਂਹ ਹੁਣ ਤੁਰਨੇ ਪਏ ਹਾਂ, ਸਰੀਰ 'ਚ ਉਹ ਤਾਕਤ ਨਹੀਂ ਰਹਿਣੀ ਜਿਹੜੀ ਜਵਾਨੀ ਵਿੱਚ ਸੀ, ਉਹ ਸ਼ਕਤੀ ਨਹੀਂ ਰਹਿਣੀ। ਸੱਚੀ ਮੁੱਚੀ ਗੋਡੇ ਤੰਗ ਕਰਦੇ ਆ, ਲੱਤਾਂ ਤੰਗ ਕਰਦੀਆਂ ਨੇ। ਫਿਰ ਪ੍ਰੋਬਲਮ ਇਹ ਵੇ, ਕੱਲਾ ਸਰੀਰ ਹੀ ਨਹੀਂ ਤੰਗ ਕਰਦਾ, ਜੋ ਕੁਝ ਅੱਜ ਤੱਕ ਗੰਦਾ ਮੰਦਾ ਚੰਗਾ ਕੀਤਾ ਸਿਮਰਨ ਚ ਬੈਠਿਆਂ ਉਹ ਸੂਲਾਂ ਚੁੱਭੀ ਜਾਂਦੀਆਂ, ਟਿਕਣ ਉਹ ਵੀ ਨਹੀਂ ਦੇ ਰਿਹਾ। ਹਜ਼ੂਰ ਕਹਿੰਦੇ ਨੇ ਵੇਖ ਬੰਦਿਆ, ਅਸੀਂ ਕਹਿੰਦੇ ਨੇ ਜੀ ਬੁਢੇਪਾ ਹੈ ਤਾਂ ਕਮਜ਼ੋਰੀ, ਪਰ ਸੱਚੀ ਜੇ ਜਵਾਨੀ ਦੀ ਪਿੱਠ ਜੇ ਲਾਂਦਾ ਤੇ ਕਮਜ਼ੋਰੀ ਲਾਂਦਾ। ਜਰ ਆਈ ਜੋਬਨ ਕਦੀ ਹਾਰਦਾ ਦੇਖਿਆ? ਬੁਢੇਪਾ ਜੋਬਨ ਨੂੰ ਹਰਾ ਦਿੰਦਾ। ਜਰ ਆਈ ਜੋਬਨ ਹਾਰਿਆ, ਬੁਢੇਪੇ ਵਿੱਚ ਜਵਾਨੀ ਹਾਰ ਗਈ ਤੇ ਕਿੰਨਾ ਕੁ ਹਾਰ ਗਈ। ਨੈਨੋ ਨੀਰ ਬਹਿ ਤਨ ਖੀਨਾ ਭੈ ਕੇਸ ਦੁਦਵਾਨੀ, ਮਿਥਿਅੰਤ ਦੇਹੰ ਖਿਣੰਤ ਬਲਨੰ ਬਰਧੰਤ ਜਰਵਾ ਹਿਤਯੰਤ ਮਾਇਆ ਅਤਿਅੰਤ ਆਸਾ ਅਥਿਤਿਆ ਭਵਨੰ। ਹੁਣ ਕਿਵੇਂ ਜ਼ੋਰ ਗਿਆ? ਅੱਖਾਂ ਜਿਹੜੀਆਂ ਸੀ ਉਹਨਾਂ ਚ ਪਾਣੀ ਨਹੀਂ ਰੁਕਦਾ ਗਿਆ, ਨੁਕਦਾ ਨਹੀਂ ਪਿਆ। ਨੈਨੋ ਨੀਰ ਬਹਿ ਤਨ ਖੀਨਾ, ਤਨ ਬਿਲਕੁਲ ਕਮਜ਼ੋਰ ਹੋ ਗਿਆ। ਕੇਸ ਦੁੱਧ ਵਰਗੇ ਚਿੱਟੇ ਹੋ ਗਏ, ਕੇਸ ਭੈ ਦੁਧਵਾਨੀ। ਰੂਦਾ ਕੰਠ ਸ਼ਬਦ ਨਹੀਂ ਉਚਰਿਆ। ਇੱਥੇ ਸ਼ਬਦ ਦਾ ਅਰਥ ਗੁਰਬਾਣੀ ਨਹੀਂ, ਬੰਦੇ ਦੀ ਆਵਾਜ਼ ਹੀ ਕੋਈ ਨਹੀਂ ਨਿਕਲਦੀ, ਸ਼ਬਦ ਨਹੀਂ ਨਿਕਲਦਾ। ਰੂਦਾ ਕੰਠ ਸ਼ਬਦ ਨਹੀਂ ਉਚਰੈ, ਅਬ ਕਿਆ ਕਰੈ ਪ੍ਰਾਣੀ। ਮਹਾਰਾਜ ਕਹਿੰਦੇ ਨੇ ਰਾਮ ਰਾਏ ਹੋਹਿ ਬੈਦ ਬਨਵਾਰੀ, ਆਪਣੇ ਸੰਤੈ ਲਿਓ ਉਭਾਰੀ। ਮਾਥੈ ਪੀਰ। ਸੱਚੀ ਮੁੱਚੀ ਹੁਣ ਜ਼ਿਆਦਾ ਤਰੀਕਾਂ ਡਾਕਟਰ ਦੀ ਹੁੰਦੀਆਂ ਨੇ। ਅੱਜ ਅੱਖਾਂ ਵਾਲੇ ਕੋਲ ਜਾਣਾ, ਇਹਨੂੰ ਨੈਗੇਟਿਵ ਨਾ ਸਮਝੋ, ਸੱਚੀ ਜੇ। ਅੱਜ ਅੱਖਾਂ ਵਾਲੇ ਦੀ ਅਪਾਇੰਟਮੈਂਟ ਏ, ਅੱਜ ਕੰਨਾਂ ਵਾਲੇ ਨੇ ਕਿਹਾ, ਅੱਜ ਗੋਡਿਆਂ ਵਾਲੇ ਨੇ ਕਿਹਾ, ਬੰਦਾ ਵਿਚਾਰਾ ਮਹੀਨਾ ਭਰ ਇਸ ਤੇ ਤੁਰਿਆ ਰਹਿੰਦਾ। ਮਾਥੈ ਪੀਰ ਸਰੀਰ ਜਲਨ ਹੈ, ਸਰੀਰ ਜਲਦਾ ਹੈ, ਨੀਂਦ ਨਹੀਂ ਪੈਂਦੀ। ਕਰਕ ਕਰੇਜੇ ਮਾਹੀ, ਸੀਨੇ ਦੇ ਵਿੱਚ ਤੁਰਿਆ ਹੁਣ ਦਰਦ ਹੋਣ ਲੱਗ ਪੈਂਦੀ ਹੈ। ਫਿਰ ਵੀ ਮੈਂ ਆਪ ਨੂੰ ਬੇਨਤੀ ਕਰਾਂ, ਆਪਾਂ ਨਿਰਾਸ਼ਤਾ 'ਚ ਨਹੀਂ ਜਾਣਾ। ਗੁਰੂ ਗ੍ਰੰਥ ਸਾਹਿਬ ਕਹਿੰਦੇ ਕੋਈ ਗੱਲ ਨਹੀਂ, ਜੇ ਬੁਢੇਪਾ ਆ ਗਿਆ ਆਪਾਂ ਇੱਥੋਂ ਵੀ ਕੰਮ ਚੁੱਕ ਲਾਂਗੇ, ਪਰ ਅਸਲੀਅਤ ਇਹ ਵੇ ਨਾ, ਮਾਥੈ ਪੀਰ ਸਰੀਰ ਜਲਨ ਕੈ ਕਰਕ ਕਰੇਜੇ ਮਾਹੀ, ਐਸੀ ਬੇਦਨ ਉਪਜ ਖਰੀ ਪਈ ਵਾਕਾ ਔਖਦ ਨਹੀਂ। ਹੁਣ ਤੇ ਦੀ ਦਵਾਈ ਕੋਈ ਨਹੀਂ।
ਤੇ ਦੂਜੀ ਗੱਲ, ਸਾਰੀ ਜ਼ਿੰਦਗੀ ਕਮਾਇਆ ਹੁੰਦਾ ਆ, ਨਵੇਂ ਨਵੇਂ ਚਿਹਰੇ ਘਰ ਆ ਜਾਂਦੇ ਆ, ਹਉਮੈ ਨੂੰ ਐਡੀ ਵੱਡੀ ਸੱਟ ਵੱਜਦੀ ਏ ਵੀ ਇਹ ਸੱਚ ਜੇ। ਪਹਿਲਾਂ ਬੰਦੇ ਨੇ ਹਕੂਮਤ ਕੀਤੀ ਹੁੰਦੀ ਜਦੋਂ ਕਮਾਈ ਕਰਦਾ ਪੁੱਤਰਾਂ ਤੇ ਧੀਆਂ ਨਾਲ ਸਭ ਨਾਲ। ਹੁਣ ਜਦੋਂ ਨਵੇਂ ਨਵੇਂ ਚਿਹਰੇ ਆ ਗਏ, ਨੂੰਹਾਂ ਆ ਗਈਆਂ, ਪੋਤੇ ਆ ਗਏ, ਪੜਪੋਤੇ ਆ ਗਏ, ਸੱਚੀ ਮੁੱਚੀ ਹੁਣ ਬੰਦੇ ਦੀ ਉਹ ਕੀਮਤ ਨਹੀਂ ਰਹਿੰਦੀ। ਤੇ ਜਦੋਂ ਬੁਢੇਪੇ 'ਚ ਹੰਕਾਰ ਨੂੰ ਸੱਟ ਵੱਜਦੀ, ਫਿਰ ਬੰਦਾ ਬਿਮਾਰ ਹੋ ਜਾਂਦਾ ਹੈ। ਸੱਟ ਤਾਂ ਹੰਕਾਰ ਨੂੰ ਹੀ ਹੈ ਨਾ, ਵੀ ਮੇਰੀ ਕੋਈ ਮੰਨਦਾ ਨਹੀਂ ਪਿਆ, ਮੈਨੂੰ ਕੋਈ ਨਹੀਂ ਜੇ ਪੁੱਛਦਾ। ਤੁਸੀਂ ਕਦੀ ਦੇਖਿਓ, ਬਜ਼ੁਰਗ ਬੈਠੇ ਨੇ, ਕੋਈ ਮਹਿਸੂਸ ਨਾ ਕਰੇ, ਸਾਰੇ ਨਹੀਂ ਹੁੰਦੇ, ਜ਼ਿਆਦਾਤਰ ਸਹੀ ਏ, ਅੱਧਿਓਂ ਜ਼ਿਆਦਾ ਬੰਦੇ ਇਹ ਕਲਪਦੇ ਨੇ ਸਾਡੀ ਤਾਂ ਨਿਆਣੇ ਸੁਣਦੇ ਹੀ ਕੋਈ ਨਹੀਂ, ਕਿਉਂਕਿ ਜਿਹੜੀ ਉਹ ਸੁਣਾਉਂਦੇ ਸਨ ਅੱਗੇ ਸੁਣੀ ਜਾਂਦੀ ਸੀ, ਹੁਣ ਉਹ ਸੁਣੀ।